ਸਤਿ ਸ਼੍ਰੀ ਅਕਾਲ ਦੋਸਤੋ। ਜਿਸ ਤਰ੍ਹਾਂ ਹਰ ਵਾਰੀ ਦੀ ਤਰ੍ਹਾਂ ਮੈਂ ਤੁਹਾਡੇ ਨਾਲ ਸਾਂਝ ਪਾਉਂਦਾ ਰਹਿੰਦਾ, ਤੇ ਅੱਜ ਦੀ ਸਾਂਝ ਵੀ ਆਪਾਂ ਮੇਰੇ ਬੀਜੀ ਆ ਜਿਨ੍ਹਾਂ ਨਾਲ ਮੈਂ ਬੜੀਆਂ ਗੱਲਾਂ ਕਰਦਾ ਰਹਿੰਦਾ, ਘਰਾਂ ਦੀਆਂ, ਪਰਿਵਾਰਾਂ ਦੀਆਂ, ਛੋਟੇ ਛੋਟੇ ਜ਼ਿੰਦਗੀ ਦੇ ਰਹੱਸ, ਜੀਣ ਦੀਆਂ, ਥੀਣ ਦੀਆਂ, ਖਾਣ ਦੀਆਂ, ਪੀਣ ਦੀਆਂ, ਰਿਸ਼ਤਿਆਂ ਦੀਆਂ, ਨਾਤਿਆਂ ਦੀਆਂ, ਧੀਆਂ ਪੁੱਤਾਂ ਦੀਆਂ ਤੇ ਘਰਾਂ ਪਰਿਵਾਰਾਂ ਦੀਆਂ। ਇਹ ਇੱਕ ਇਹਨਾਂ ਕੋਲ ਖਜ਼ਾਨਾ ਹੁੰਦਾ ਬਜ਼ੁਰਗਾਂ ਕੋਲ, ਤੇ ਇਹ ਖਜ਼ਾਨੇ ਨੂੰ ਮੈਂ ਫਰੋਲਦਾ ਰਹਿੰਦਾ ਤੇ ਤੁਹਾਡੇ ਨਾਲ ਪੇਸ਼ ਕਰਦਾ ਰਹਿੰਦਾ। ਔਰ ਮੇਰੀ ਜਿਹੜੀ ਗੱਲਬਾਤ ਆ ਇਹਦੇ ਵਿੱਚ ਇਹ ਹੁੰਦਾ ਵੀ ਇਹ ਜਿਹੜੀ ਇੱਕ ਨਿੱਘੀ ਜਿਹੀ ਸਾਂਝ ਹੈ, ਇਹਦੇ ਛੋਟਾ ਛੋਟਾ ਹਾਸਾ ਠੱਠਾ, ਖੁਸ਼ੀਆਂ ਤੇ ਕੁਝ ਕਰਨ ਜਿਹੜੀਆਂ ਬੀਤੇ ਸਾਡੇ ਜ਼ਮਾਨਾ ਲੰਘ ਗਿਆ ਉਹਦੀਆਂ ਪੈੜਾਂ ਜਿਹੜੀਆਂ ਉਹਨਾਂ ਨੂੰ ਵੇਖਿਆ ਜਾਵੇ। ਤੇ ਆਓ ਅੱਜ ਆਪਾਂ ਪਾਉਂਦੇ ਹਾਂ ਇੱਕ ਨਿੱਕੀ ਜਿਹੀ ਮੈਂ ਸਾਂਝ ਤੁਹਾਡੇ ਨਾਲ ਪਾ ਰਿਹਾ ਤੇ ਗੱਲਬਾਤ ਕਰਦੇ ਹਾਂ ਬੀਜੀ ਉਹਨਾਂ ਨਾਲ।
ਮੈਂ ਕਿਹਾ ਜਦੋਂ ਤੈਨੂੰ ਪਤਾ ਏ ਮੈਂ ਖਾਦ ਕਟਾ ਕੇ ਦਿੱਤੀ ਤੇ ਮੈਂ ਕਾਪੀ ਸਾਂਭ ਕੇ ਰੱਖਾਂ, ਕਿਉਂ ਖਲਾਰਾ ਪਾਇਆ ਹੀ, ਕਦੀ ਇੱਥੋਂ ਫੋਲ ਉੱਥੋਂ ਫੋਲ।
ਹੂੰ ਹੂੰ
ਜ਼ਿੰਮੇਵਾਰੀਆਂ ਜਿਹੜੀਆਂ ਨਾ ਇਹਨਾਂ ਨੂੰ ਥੋੜਾ ਜਿਹਾ ਸਮਝੋ, ਆਪੋ ਆਪਣੀਆਂ ਜ਼ਿੰਮੇਵਾਰੀਆਂ ਸਮਝੀਆਂ ਜਾਣ ਤੇ ਫੇਰ ਵਧੀਆ ਤੁਰਿਆ ਜਾਂਦਾ ਘਰ।
ਗੱਲ ਪਤਾ ਕੀ ਬੀਜੀ, ਮੈਂ ਤੈਨੂੰ ਇੱਕੋ ਗੱਲ ਤੁਹਾਨੂੰ ਕਹਿੰਦਾ ਵੀ ਜਿਹੜਾ ਘਰ ਆ ਨਾ ਉਹ ਔਰਤ ਦਾ ਵਾ, ਹੈਂ, ਉਹ ਮਾਂ ਦਾ ਵਾ, ਭੈਣ ਦਾ ਵਾ, ਧੀ ਦਾ ਵਾ।
ਹਾਂ ਹਾਂ, ਬਸ ਬਸ, ਹਾਂ,
ਉਹਨੂੰ ਆਪਦੇ ਉਹਨੂੰ ਪਤਾ ਹੁੰਦਾ। ਮੇਰੇ ਵਿਆਹ ਨੂੰ ਤੀਹ ਸਾਲ ਹੋ ਗਏ, ਮੈਨੂੰ ਅੱਜ ਤੱਕ ਰੁਮਾਲ ਨਹੀਂ ਲੱਭਦਾ, ਜਰਾਬਾਂ ਨਹੀਂ ਲੱਭਦੀਆਂ। ਮੈਂ ਹੈਂ
ਲੱਭਦੀਆਂ ਰਾਣਿਆਂ ਨੂੰ ਸੱਤਰ ਵਾਰਾਂ ਮੈਂ ਇਹਦੇ ਨਾ ਇੱਕ ਟਿਕਾਣਾ ਨਹੀਂ ਬਣਾਇਆ, ਮੈਂ ਦੋ ਬਣਾਏ ਵੀ ਜੇ ਇੱਕ ਤਾਂ ਉਹ ਫੋਲਦਾ ਨਾ ਦੂਸਰੇ ਚ ਬੋਲ ਪਿਆ ਕਰ ਵੀ ਮੈਨੂੰ ਆਹ ਚੀਜ਼ ਚਾਹੀਦੀ।
ਹੁਣ ਰਾਤ ਦੀ ਸੁਣ ਲਓ ਵੀ ਮੈਂ ਦਰਵਾਜ਼ਾ ਨਹੀਂ ਬੰਦ ਕਰਦਾ ਘਰ ਦਾ ਗੇਟ।
ਹਾਂ,
ਰਾਤ ਮੈਂ ਬੰਦ ਕਰਕੇ ਤੇ ਮੈਂ ਚਾਬੀ ਆਪਦੀ ਜੈਕਟ ਦੀ ਜੇਬ 'ਚ ਪਾ ਲਈ ਵੱਡੀ, ਤੇ ਉਹ ਛੋਟਾ ਭਰਾ ਆ ਗਿਆ, ਉਹ ਬੂਹਾ ਖੜਕਾਈ ਜਾਵੇ, ਨੌ ਵਜੇ ਦਾ ਟਾਈਮ ਸੀ, ਤੇ ਮੈਨੂੰ ਚਾਬੀ ਨਾ ਲੱਭੇ, ਤੇ ਮੈਨੂੰ ਇਹ ਵੀ ਮੇਰੀ ਘਰ ਵਾਲੀ ਨੇ ਕਿਤੇ ਰੱਖਤੀ, ਤੇ ਚਾਬੀ ਮੇਰੀ ਆਪਦੀ ਜੇਬ 'ਚ, ਤੇ ਮੈਂ ਉਹਦੇ ਤੇ ਲਾਲ ਪੀਲਾ ਹੋਈ ਜਾਵਾਂ।
ਅੱਛਾ, ਹੂੰ, ਹਾਏ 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 ਹਾਏ, ਹੂੰ
ਉਹ ਮੈਨੂੰ ਗੋਭੀ ਦੇ ਗੇਟ ਦੇ ਉੱਪਰੋਂ ਦੀ ਫੜਾ ਗਿਆ, ਤੇ ਉਹਨਾਂ ਨੇ ਬੀਜੀ ਗੋਭੀ ਥੋੜ੍ਹੀ ਜਿਹੀ ਇੱਥੇ ਪਲਾਟ ਆ ਤੇ ਉਹਦੇ 'ਚ ਲਾਈ ਉਹਨਾਂ ਕਾਫੀ, ਉਹ ਤਿੰਨ ਚਾਰ ਫੁੱਲ ਮੈਨੂੰ ਦੇ ਗਿਆ ਰਾਤ।
ਹੂੰ, ਹਾਂਜੀ, ਹਾਂਜੀ।
ਮੁੜ ਕੇ ਨਾ ਮੈਂ ਵਾਹਵਾ ਹੀ ਆਪਦਾ ਰੋਹਬ ਜਿਹਾ ਜਮਾ ਲਿਆ ਵੀ ਘਰ ਵਾਲੀ ਤੇ, ਤੇ ਉਹ ਜਦੋਂ ਚਾਬੀ ਮੁੜ ਕੇ ਨਿਕਲੀ ਮੇਰੀ ਜੈਕਟ 'ਚੋਂ, ਤੇ ਉਹ
ਫਿਰ ਡੰਡਾ ਕਿਹੜਾ ਫੜੇ ਫਿਰ ਕਾਰਵਾਈ
ਉਹ ਮੈਨੂੰ ਕਹਿੰਦੇ ਵੀ ਬਹਿ ਕੇ ਸਿੱਧੀ ਤਰ੍ਹਾਂ ਮੇਰੇ ਨਾਲ ਗੱਲ ਕਰੋ, ਹੁਣ ਗਲਤ ਕੌਣ ਆ। ਮੈਂ ਸ਼ਰਮਿੰਦੇ ਆਪ ਕੰਬਲ ਮੂੰਹ ਤੇ ਲਾਵਾਂ।
ਪੂਰੀ ਜੋਰ।
ਅਸਲ ਦੇ ਵਿੱਚ ਨਾ ਅੱਗੇ ਹੂੰ
ਇਹ ਅੰਕ ਇਹ ਵੀ ਇਸ ਤਰ੍ਹਾਂ ਦਾ, ਚਾਬੀ ਰੱਖਣੀ ਕਿਤੇ ਆ, ਦੱਸਣੀ ਕਿਤੇ ਆ ਇਹਨੇ। ਫਿਰ ਅਸੀਂ ਦੋ ਥਾਈਂ ਟੰਗਣ ਵਾਲਾ ਮੈਂ ਬਣਾਇਆ ਵੀ ਇਹਦੇ ਨਾਮ ਦਾ ਚਾਬੀ ਟੰਗਿਆ ਕਰ, ਪਰ ਨਾ ਉਹ ਆਉਂਦੇ ਆਉਂਦੇ ਨੂੰ ਚੇਤਾ ਭੁੱਲ ਜਾਂਦਾ।
ਹੂੰ
ਇਹੋ ਜਿਹੇ ਮਾਹੌਲ ਹੋਏ ਆ।
ਕਿਉਂਕਿ ਘਰ ਬੰਦੇ ਬੰਦਾ ਤੇ ਬਾਹਰ ਹੀ ਕੰਮ ਕਰ ਸਕਦਾ, ਘਰ ਘਰ
ਮੈਂ ਨਹੀਂ ਹੁਣ ਆ ਤੋੜਾ ਨਹੀਂ ਧੂੰਦੀਆਂ ਬੁੱਢੀਆਂ, ਇੱਕ ਤੋੜਾ ਧੂਣਾ ਹੋਵੇ ਨਾ ਤੇ ਆਂਦੀਆਂ ਸਾਡੇ ਲੱਕ ਨੂੰ ਵਲ ਪੈ ਗਿਆ।
ਓਹੋ।
ਕੁਇੰਟਲ ਦੀ ਬੋਰੀਆਂ ਸੀਣੀਆਂ ਸੀ ਕਣਕ ਦੀਆਂ, ਮਕਈ ਦੀਆਂ ਭਰ ਭਰ ਕੇ।
ਹੂੰ ਹੂੰ
ਕੁਇੰਟਲ ਦੀ ਬੋਰੀ ਸੀਣੀ, ਸੀ ਬਣਾ ਕੇ ਤੇ ਚਾਚੇ ਤੇਰੇ ਨੂੰ ਕਰਨਾ, ਤੂੰ ਬਾਂਹ ਪਾ ਤੇ ਆਪਾਂ ਤਾਰ ਸੁੱਟ ਦਈਏ, ਇੱਥੇ ਪਈਆਂ ਰਹਿਣਗੀਆਂ। ਉਹਨੇ ਡਿਸਮਿਸ ਕਰਨੀ ਤੇ ਮੈਂ ਆਖਣਾ ਕੀ ਟੁੱਟੀਆਂ ਆਪਣੀਆਂ ਬਾਹਾਂ, ਰੋਟੀਆਂ ਖਾਂਦੇ ਆਪਾਂ ਦੋ।
ਵੀ ਜੀ ਗੱਲਾਂ ਚੋਂ ਗੱਲ ਯਾਦ ਆ ਗਈ ਵੀ ਸਾਡਾ ਘਰ ਤੇ ਪੱਕਾ ਸੀ ਵੈਸੇ, ਬੜੇ ਪੁਰਾਣੇ ਮਹਿਲ ਸੀ ਪਏ, ਤੇ ਜਿਹੜੀ ਸਾਡੀ ਹਵੇਲੀ ਸੀ ਨਾ, ਉਹ ਅੰਦਰੋਂ ਤੇ ਪੱਕੀ ਸੀ, ਉਹਦੇ ਅੰਦਰ ਖੂਹ ਸੀ, ਤੇ ਬਾਹਰੋਂ ਉਹ ਰੇਤੇ ਦੀਆਂ ਕੰਧਾਂ ਕੀਤੀਆਂ ਸੀ ਕੱਚੀਆਂ, ਬੜੀਆਂ ਚੌੜੀਆਂ।
ਹੈਂ। ਆਹ। ਹਾਂਜੀ। ਹਾਂ। ਹਾਂ। ਹੂੰ ਹੂੰ ਹੂੰ। ਹਾਂਜੀ। ਹਾਂਜੀ।
ਉਹਨਾਂ ਨੂੰ ਸਾਲ ਬਾਅਦ ਲਿਪਦੇ ਹੁੰਦੇ ਸੀ।
ਆਹ।
ਤੇ ਮੈਂ ਆਪਦੇ ਮੰਮੀ ਨੂੰ ਵੇਖਿਆ ਵੀ ਉਹਨੇ ਕੰਮ ਵਾਲੀਆਂ ਲੈ ਕੇ ਤਿੰਨ ਚਾਰ ਜਨਾਨੀਆਂ ਤੇ ਕਿੰਨੀ ਕਿੰਨੀ ਮਿੱਟੀ ਉੱਥੋਂ ਪਹਿਲੋਂ ਘਾਣੀ ਕਰਨੀ, ਫਿਰ ਲੇ ਚੜਾ ਦੇਣੇ, ਤੇ ਉਹ ਕਈਆਂ ਦਿਨਾਂ ਦਾ ਵਕਤ ਪੈਦਾ ਸੀ।
ਆਹ ਲੈ ਲਾਉਣੇ।
ਤੇ ਅੱਜ ਕੱਲ੍ਹ ਤੇ ਜੇ ਸਾਡੀਆਂ ਜਨਾਨੀਆਂ ਨੂੰ ਇੰਨਾ ਕੰਮ ਕਰਨਾ ਪੈ ਜੇ ਤੇ ਮੌਤ ਪੈ ਜੇ।
ਵਕਤ ਵੈਦ ਸਾਡੇ ਪਿੱਛੇ ਮਕਾਨ ਨਾ ਦੋ ਕਮਰੇ ਸੀ, ਉਹ ਵੀ ਪੱਕੇ।
ਹਾਂਜੀ।
ਗਾੜੀ ਦੋ ਜਿਵੇਂ ਸੂਫੇ ਬਣਾਏ ਹੁੰਦੇ ਸੀ ਅੱਗੇ, ਨਾਲ ਨਿੱਕਾ ਜਿਹਾ ਸਟੋਰ ਬਣਾਇਆ ਵੀ ਗੁੜ ਰੋੜੀਆਂ ਰਾੜੀਆਂ ਰੱਖਣ ਨੂੰ।
ਹੂੰ ਹੂੰ
ਕਹੀਂ ਕੋਠੀ ਜਿਹਨੂੰ ਕਿੱਡੀ ਬੜੀ ਮਾਂ ਜੀ ਨੇ ਨਾ ਕੱਚੀ ਬਣਾਈ, ਉਹਦੇ 'ਚ ਰੋੜੀਆਂ ਦੀਆਂ ਟਿੰਡਾਂ ਲਾਉਣੀਆਂ ਤਾਂ ਤੱਕ ਵੀ ਗੁੜ ਜ਼ਿਆਦਾ ਪੈ ਜੇ ਇਹਦੇ ਵਿੱਚ, ਗਾਂਹ ਵੇਚਾਂਗੇ।
ਹਾਂ ਹਾਂ ਹਾਂ।
ਉਹ ਗੁੜ ਦੀਆਂ ਰੋੜੀਆਂ ਜੇ ਇੱਕ ਡਿੱਗ ਪੈਣੀ ਤੇ ਸਾਰੀਆਂ ਥੱਲੇ ਆ ਜਾਣੀਆਂ।
<laughs> ਉਹ ਚਿਣੀਆਂ ਹੁੰਦੀਆਂ ਤੋਪ ਦੇ ਗੋਲਿਆਂ ਵਾਂਗੂ।
ਹੈਂ। ਆਹੋ, ਗਿਣ ਗਿਣ ਕੇ ਤੇ ਤਾਂ ਚੜਾਉਣੀਆਂ, ਛੱਤ ਤੱਕ ਲਈ ਜਾਣੀਆਂ।
ਹਾਂ ਹਾਂ।
ਕਰ ਕਰਕੇ ਨਾ ਤੇ ਜਿਹੜੀ ਸਾਡੀ ਡੇਹੜੀ ਸੀ ਨਾ ਗਾੜੀਆਂ ਕੱਚੀ ਬਿਲਕੁਲ, ਤੇ ਨਾਨੇ ਮੇਰੇ ਜਿੱਦਣ ਵੇਖ ਕੇ ਗਿਆ ਨਾ, ਆਂਦਾ ਮੇਰੀ ਧੀ ਦਾ ਘਰ ਨਾ ਸਾਰਾ ਪੱਕਾ ਸਾਫ਼ ਆ।
ਹਾਂਜੀ ਹਾਂਜੀ।
ਜਦੋਂ ਆਉਂਦਿਆਂ ਨੂੰ ਮੈਂ ਲੇ ਕੁੱਟਣ ਡਈ, ਉਹ ਜਿਹੜੇ ਲਾਏ ਥਾਪੀ ਦੇ ਨਾਲ, ਤੇ ਨਾਲੇ ਕੱਢਾਂ ਗਾਲਾਂ।
ਹਾਏ ਹਾਏ।
ਮੈਂ ਕਿਹਾ ਨਖਾਫਣਾ ਆਂਦਾ ਸੀ ਤੇਰਾ ਘਰ ਪੱਕਾ ਹੈ। ਉੱਥੇ ਤਾਂ ਕਦੇ ਮਿੱਟੀ ਨਹੀਂ ਵੇਖੀ ਸੁਲਤਾਨ ਮਿੰਟ ਤੇ ਇੰਨੀ ਮਿੱਟੀ ਨਹੀਂ ਕਿਤੇ ਚੁੱਲ੍ਹੇ ਨੂੰ ਲਾਉਣ ਜੋਗੀ।
ਆ ਆਹੋ ਤੇ ਸ਼ਹਿਰ ਸੀ।
ਸ਼ਹਿਰ ਸੀ, ਕੋਠੇ ਕੋਠੇ ਫਿਰ ਛੱਡਿਆ।
ਆਹ
ਮਾਂ ਜੀ ਆਂਦੀ ਤੂੰ ਲੇ ਕੁੱਟ ਲਾ, ਮੈਂ ਭੱਜ ਕੇ ਰੋਟੀਆਂ ਦੇ ਆਵਾਂ। ਮੈਂ ਲੇ ਕੁੱਟਣ ਡਈ, ਜੋ ਮੈਂ ਖੋਲ੍ਹਿਆ ਨਾ ਗੇਟ ਤੇ ਨਾਨਾ ਮੇਰਾ ਆ ਗਿਆ। ਮੈਂ ਆਖਿਆ ਤੂੰ ਤੇ ਆਨਾ ਤੇਰਾ ਘਰ ਸਾਫ਼ ਆ ਤੇ ਆ ਵੇ ਆ ਕੀ ਬਣਿਆ। ਆਂਦਾ ਪੁੱਤ ਇਹਨੂੰ ਹੱਥ ਫੇਰੀਏ ਤੇ ਇਹਨੇ ਸਾਫ਼ ਹੋ ਜਾਣਾ, ਇਹਨੇ ਚਿੱਟੇ ਹੋ ਜਾਣਾ।
ਕਿਆ ਬਾਤ, ਬੜੀ ਬੜੀ ਸਿਆਣੀ ਗੱਲ।
ਉਹ ਉਹ ਗੱਲ ਤੇ ਆਉਣ ਹੀ ਨਾ ਦੇਵੇ ਵੀ ਜਿਹੜੀ ਤੂੰ ਨਹੀਂ।
ਹਾਂ।
ਆਂਦਾ ਪੁੱਤ ਖਾਈ ਪੀ ਦਾ ਘਰ ਚੋਂ ਆ ਨਾ ਤੇ ਕੰਮ ਵੀ ਕਰੀਦਾ, ਲੈ ਤੇਰੇ ਲਈ ਮੈਂ ਕੁੱਟ ਦੇਣਾ।
ਹੂੰ ਹੂੰ।
ਮੈਂ ਕਿਹਾ ਨਹੀਂ ਕੁੱਟ ਮੈਂ ਬਥੇਰੇ ਲੈਣੇ ਹੁਣ ਜਿਹੜੀ ਲੱਗੀ ਆ, ਤੂੰ ਕੀ ਕੁੱਟਣੇ ਤੇ ਮੈਂ ਕੀ ਕੁੱਟਣੇ ਆ। ਤੇ ਇਹੋ ਜਿਹੇ ਮਾਹੌਲ ਦੇ ਵਿੱਚ ਲਾਏ ਵੀ, ਕੁੱਟੇ ਵੀ, ਪੋਚੇ ਵੀ ਫੇਰੇ। ਡੇਹੜੀ ਪੱਕੀ ਕੀਤੀ ਨੂੰ ਸਾਲ ਨਾ ਹੋਇਆ ਤੇ ਬਾਹਰ ਆ ਗਏ। ਹਾਏ ਹਾਏ, ਮੈਂ ਕਿਹਾ ਇਹ ਤੇ ਜੱਬ ਨੂੰ ਫੜੇ ਗਏ ਆ ਕਦੀ।
ਹਾਂ। ਕਰਾਵਾਂ ਪੂਣੀ? ਚਲੋ।